ਨੀਟ ਪ੍ਰੀਖਿਆ ਘਪਲੇ ਮਾਮਲੇ 'ਚ ਅੱਜ Chandigarh 'ਚ ਆਮ ਆਦਮੀ ਪਾਰਟੀ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਪਾਰਟੀ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਦੇ ਦੌਰਾਨ ਨੀਟ ਪ੍ਰੀਖਿਆ ਘਪਲੇ 'ਚ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰਨ ਦੀ ਗੱਲ ਕੀਤੀ ਗਈ ਹੈ ਤੇ ਇਸ ਮੰਗ ਨੂੰ ਲੈ ਕੇ ਪਾਰਟੀ ਦੇ ਆਗੂ Rajpal ਬਨਵਾਰੀ ਲਾਲ ਪੁਰੋਹਿਤ ਨੂੰ ਮੰਗ ਪੱਤਰ ਸੌਂਪਣਾ ਚਾਹੁੰਦੇ ਸੀ, ਪਰ ਰਸਤੇ 'ਚ ਹੀ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਦੱਸ ਦਈਏ ਕਿ ਇਸ ਪ੍ਰਦਰਸ਼ਨ ਦੀ ਅਗਵਾਈ ਪਾਰਟੀ ਦੇ ਸਹਿ ਇੰਚਾਰਜ ਡਾਕਟਰ ਐਸ ਐਸ ਆਹਲੂਵਾਲੀਆ ਵੱਲੋਂ ਕੀਤੀ ਗਈ ਹੈ ਤੇ ਡਾਕਟਰ ਐਸ ਐਸ ਆਹਲੂਵਾਲੀਆ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਨੀਟ ਪ੍ਰੀਖਿਆ ਦੇ ਖਿਲਾਫ ਹੋਏ ਘੁਟਾਲੇ ਦੇ ਖਿਲਾਫ Chandigarh 'ਚ ਅੱਜ ਰੋਸ ਮੁਜ਼ਾਹਰਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਆਪ ਵਰਕਰਾਂ ਦੀਆਂ ਗ੍ਰਿਫਤਾਰੀਆਂ ਹੋਣ ਲੱਗੀਆਂ। ਤਾਂ ਦੱਸ ਦਈਏ ਕਿ ਇਸ ਦੌਰਾਨ ਮੇਅਰ ਕੁਲਦੀਪ ਕੁਮਾਰ, ਆਪ ਆਗੂ ਚੰਦਰਮੁਖੀ ਪ੍ਰੇਮ ਗਰਗ ਸਮੇਤ ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਮੌਜੂਦ ਰਹੇ। ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। Rajpal ਹਾਊਸ ਦੇ ਬਾਹਰ ਕਾਫੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਸੀ, ਜਿਨ੍ਹਾਂ ਨੇ ਪ੍ਰਦਰਸ਼ਨ ਕਰ ਰਹੇ ਸਹਿ ਇੰਚਾਰਜ ਸਣੇ ਕਾਰਕੁਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਨੂੰ Rajpal ਦੇ ਨਾਲ ਨਹੀਂ ਮਿਲਣ ਦਿੱਤਾ ਗਿਆ। ਤਾਂ ਸਹਿ ਇੰਚਾਰਜ ਆਹਲੂਵਾਲੀਆ ਨੇ ਕਿਹਾ ਕਿ ਇਸ ਪ੍ਰੀਖਿਆ 'ਚ ਉਹ ਨਿਰਪੱਖ ਜਾਂਚ ਦੀ ਮੰਗ ਕਰ ਰਹੇ ਹਨ ਅਤੇ ਇਹ ਪੇਪਰ ਦੁਬਾਰਾ ਲਿਆ ਜਾਣਾ ਚਾਹੀਦਾ। ਇਸ ਦੇ ਲਈ ਉਹ ਸੰਸਦ ਦੇ ਵਿੱਚ ਆਵਾਜ਼ ਚੁੱਕਣਗੇ। ਜੇਕਰ ਸੁਪਰੀਮ ਕੋਰਟ ਵੀ ਮਾਮਲਾ ਲੈ ਕੇ ਜਾਣਾ ਪਿਆ ਤਾਂ ਉਹ ਜ਼ਰੂਰ ਜਾਣਗੇ।
ਦੇਖੋ, ਇਹ ਬੇਈਮਾਨਾਂ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਅੱਜ ਇੱਕ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਮੋਦੀ ਸਾਹਿਬ ਨੇ ਇਹ ਸਿੱਧ ਕਰਤਾ ਬਈ ਦੇਸ਼ ਦੇ ਪ੍ਰਤੀ ਨਹੀਂ ਮੈਂ ਸੀਰੀਅਸ ਹੈਗਾ, ਭਾਜਪਾ ਦੇ ਪ੍ਰਤੀ ਸੀਰੀਅਸ ਹਾਂ। ਪਰ ਇਹ ਬੱਚਿਆਂ ਦਾ ਭਵਿੱਖ ਜਿਹੜਾ ਵਾ, ਇਹ ਮੋਦੀ ਸਰਕਾਰ ਨੂੰ ਇਸ ਗੱਲ ਦਾ ਸਰਾਪ ਲੱਗੂ, ਕਿਉਂਕਿ ਬੱਚੇ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਬਣਾਉਣ ਦੀ ਲਾਸਟ ਪੇਪਰ ਵੇਲੇ ਕਰਦੇ ਆ, ਪਰ ਇਹਨਾਂ ਨੇ ਬੰਦ ਕਮਰਿਆਂ ਦੇ ਵਿੱਚ ਇੱਕ ਕਿਸਮ ਦਾ ਬੱਚਿਆਂ ਨੂੰ ਬਿਠਾ ਕੇ ਪੇਪਰ ਪਾਸ ਕਰਾਏ ਆ। ਇਹਨਾਂ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਪਊਗਾ। ਅੱਜ ਜਲੰਧਰ ਦੀ ਧਰਤੀ ਤੋਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੀ ਸਰਕਾਰ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਾਂਗੇ ਕਿ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹਨੂੰ ਬਣਾਵਾਂਗੇ ਹੀ, ਉਹਨੂੰ ਵਿਗੜਨ ਨਹੀਂ ਦਾਂਗੇ।
ਪੱਪੀ ਜੀ, ਮਾਨ ਸਾਹਿਬ ਵੀ ਆ ਰਹੇ, ਕੱਲ ਕਿਹਾ ਜਾ ਰਿਹਾ ਵਾ ਤੇ ਇੱਥੇ ਕੋਠੀ ਵੀ ਲੈ ਰਿਹਾ ਹੈ। ਇਲੈਕਸ਼ਨ ਨੂੰ ਕਿੱਦਾਂ ਦੇਖਦੇ ਪਏ ਜਲੰਧਰ ਦੇ?
ਦੇਖੋ, ਗੱਲ ਸੁਣੋ, ਸਾਡਾ ਇਹਨਾਂ ਦਾ ਰਾਮ ਮੁੱਦਾ ਜਿਹੜਾ ਸੀ ਇੱਕ ਵਾਰੀ ਉਹ ਚੱਲਣਾ ਸੀ। ਇਹਨਾਂ ਨੇ ਧਰਮ ਨੂੰ ਵਿੱਚ ਲਿਆ ਕੇ ਧਰਮ ਦੇ ਨਾਲ ਵੋਟਾਂ ਲਈਆਂ ਨੇ। ਐਤਕੀ ਹੁਣ ਲੋਕੀ ਜਾਣ ਚੁੱਕੇ ਔਰ ਦੇਖਿਓ ਤੁਸੀਂ, ਅਸੀਂ ਜਲੰਧਰ ਦੀ ਸੀਟ ਵੱਡੀ ਮਾਰਜਨ ਨਾਲ ਜਿੱਤਾਂਗੇ ਇੱਥੋਂ।
ਪਰ ਗੱਲ ਕਰੀਏ ਲੋਕ ਸਭਾ ਵਿੱਚ ਹੁਣੀ ਜਦੋਂ ਹੋ ਕੇ ਹਟੀ ਹੈ ਤੇ ਇੱਥੇ ਕਾਫੀ ਵੈਸਟ ਵਿੱਚ ਮਾਰਜਨ ਘਟਿਆ ਹੋਇਆ, ਪੰਦਰਾਂ ਹਜ਼ਾਰ ਵੋਟਾਂ ਰਹਿ ਗਏ ਤੇ ਆਮ ਆਦਮੀ ਪਾਰਟੀ।
ਦੇਖੋ, ਹਰ ਇਲੈਕਸ਼ਨ ਦੀ, ਲੋਕ ਸਭਾ ਦੀ ਇਲੈਕਸ਼ਨ ਦਾ ਲੋਕਾਂ ਦਾ ਆਪਣਾ ਮਤ ਦਾ ਦਾਨ ਹੁੰਦਾ, ਵਿਧਾਨ ਸਭਾ ਦਾ ਆਪਣਾ ਹੁੰਦਾ, ਕੌਂਸਲਰ ਦਾ ਆਪਣਾ ਹੁੰਦਾ। ਪਰ ਤੁਸੀਂ ਦੇਖਿਓ ਵਿਧਾਨ ਸਭਾ ਦੇ ਵਿੱਚ ਰਿਕਾਰਡ ਤੋੜ ਵੋਟਾਂ ਤੇ ਜਿੱਤਾਂਗੇ ਇੱਥੋਂ।
ਸ਼ੀਤਲ ਜੀ ਕਹਿੰਦੇ ਕੰਮ ਨਹੀਂ ਕਰਨ ਦਿੰਦੇ ਸੀ, ਤਾਂ ਕਰਕੇ ਛੱਡ ਕੇ।
ਗਿਆ ਕਿਤੇ ਦਿੱਲੀ ਤੋਂ ਕੋਈ ਛੋਟਾ ਕੰਮ ਵੀ ਕਰਾਉਣਾ ਹੁੰਦਾ ਸੀ।
ਸ਼ੀਤਲ ਜੀ ਨੂੰ ਤਾਂ ਪੈਕੇਜ ਮੋਦੀ ਵਾਲਾ ਮਿਲ ਗਿਆ, ਤਾਂ ਆ ਗਿਆ ਉਹ ਇੱਧਰ। ਇਹ ਪੈਕੇਜ ਮਿਲਿਆ ਸ਼ੀਤਲ ਨੂੰ, ਪੈਕੇਜ ਮਿਲਿਆ ਰਿੰਕੂ ਨੂੰ। ਇਹ ਪੈਕੇਜ ਲੋਕੀ ਜਾਣ ਚੁੱਕੇ ਵੀ ਕਿਹੜੇ ਪੈਕੇਜ ਦੇ ਨਾਲ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਸੀ। ਜਿੰਨਾ ਮਾਨ ਸਤਿਕਾਰ ਇਹਨਾਂ ਦੋਨਾਂ ਬੰਦਿਆਂ ਨੂੰ ਆਮ ਆਦਮੀ ਪਾਰਟੀ ਨੇ ਦਿੱਤਾ ਵਾ, ਇਹਨਾਂ ਨੂੰ ਕਿਤੇ ਹੋਰ ਮਿਲਣਾ ਨਹੀਂਗਾ। ਇਹ ਲੋਕ ਪਛਤਾਊਗੇ।
ਕਹਿੰਦੇ
ਉਹਨਾਂ ਦਾ ਕਹਿਣਾ, ਸ਼ੀਤਲ ਦਾ ਕਹਿਣਾ ਹੈਗਾ ਵਾ, ਆਮ ਆਦਮੀ ਪਾਰਟੀ ਕੋਈ ਵੀ ਕੰਮ ਹੈ, ਪਹਿਲਾਂ ਦਿੱਲੀ ਤੋਂ ਆਰਡਰ ਲੈਣੇ ਪੈਂਦੇ ਸੀ, ਫਿਰ ਕੰਮ ਹੁੰਦੇ ਨੇ।
ਇਹ ਅਸੀਂ ਵੀ ਖੜੇ ਆ, ਸਾਨੂੰ ਤਾਂ ਉੱਥੇ ਸਾਡੇ ਕੰਮਾਂ ਕਰਕੇ ਲੋਕ ਸਭਾ ਦੀਆਂ ਟਿਕਟਾਂ ਮਿਲੀਆਂ। ਦਿੱਲੀ ਤਾਂ ਜਾਣ ਦੀ ਕਿਸੇ ਨੂੰ ਲੋੜ ਹੀ ਹੈ ਨਹੀਂ। ਇਹ ਕਾਂਗਰਸ ਜਾਂ ਭਾਜਪਾ ਹੈ ਨਹੀਂ ਗੀ, ਸਾਡੀ ਤਾਂ ਆਮ ਲੋਕਾਂ ਦੀ ਪਾਰਟੀ ਆ ਔਰ ਆਮ ਲੋਕ ਜਿਹੜੇ ਆ ਉਹ ਅਸੀਂ ਆਪਣੀ ਆਵਾਜ਼ ਔਰ ਆਪਣੇ ਕੰਮਾਂ ਦੇ ਬਲਬੂਤੇ ਤੇ ਅੱਜ ਸਰਕਾਰ ਚਲਾ ਰਹੇ ਆ। ਇਹਨਾਂ ਲੋਕਾਂ ਤਰ੍ਹਾਂ ਨਹੀਂ ਵੀ ਸਮੇਂ ਦੇ ਤੌਰ ਦੇ ਉੱਤੇ ਰਾਜ ਦੇਖਿਆ ਤੇ ਛਾਲ ਮਾਰੀ ਭਾਜਪਾ ਚਲੇ ਗਏ, ਛਾਲ ਮਾਰੀ ਅੱਜ ਹੁਣ ਦੁਬਾਰਾ ਤਰਲੇ ਮਾਰ ਕੇ ਸ਼ੀਤਲ ਨੇ ਇਹ ਟਿਕਟ ਲਈ ਆ ਭਾਜਪਾ ਤੋਂ।
ਕਹਿੰਦੇ ਜਿਹੜਾ ਉਮੀਦਵਾਰ ਐਲਾਨਿਆ ਗਿਆ ਕਰੋੜਪਤੀ ਹੈਗਾ, ਇਹ ਤਾਂ ਗੱਲ ਕਰਦੇ ਸੀ ਕਿ ਅਸੀਂ ਆਮ ਵਰਕਰ ਨੂੰ ਦਵਾਂਗੇ। ਕਹਿੰਦੇ ਇਹਨਾਂ ਨੇ ਜ਼ਿਲ੍ਹੇ ਪ੍ਰਧਾਨ ਤੱਕ ਨੂੰ ਨਹੀਂ ਪੁੱਛਿਆ ਹੈਗਾ ਤੇ ਟਿਕਟ।
ਸੇਵਾਦਾਰ ਚਾਹੀਦਾ ਸਾਨੂੰ, ਸਾਨੂੰ ਕਰੋੜ ਜਾਂ ਘੱਟ ਪੈਸਾ ਜਾਂ ਵੱਧ ਪੈਸਾ, ਅਸੀਂ ਪੈਸੇ ਵੱਲ ਤਾਂ ਝਾਕਦੇ ਹੀ ਨਹੀਂ। ਅਸੀਂ ਤਾਂ ਆਪਣੀ ਸੇਵਾ ਤੇ ਲੋਕਾਂ ਦੀਆਂ ਸੇਵਾ ਕਰਨ ਵਾਲੇ ਲੀਡਰ ਨੂੰ ਟਿਕਟ ਦੇਣੀ ਆ। Thank you.
Aadmi party ਵੱਲੋਂ protest ਕੀਤਾ ਜਾ ਰਿਹਾ ਹੈ।
ਕੁਝ ਦਿਨ ਪਹਿਲੇ ਜੋ ਨੀਟ ਐਗਜ਼ਾਮ ਦਾ ਘੁਟਾਲਾ ਘਪਲਾ ਬਾਹਰ ਆਇਆ ਹੈ, ਅਸੀਂ ਸਾਰੇ ਦੇਸ਼ ਵਾਸੀ ਬਹੁਤ ਹੈਰਾਨ ਨੇ ਕਿ ਜਿਹੜੇ ਸਾਡੇ ਬੱਚੇ ਦਿਨ ਰਾਤ ਮਿਹਨਤ ਕਰਕੇ ਐਗਜ਼ਾਮ ਦਿੰਦੇ ਨੇ, ਅਗਰ ਉਹਨਾਂ ਦਾ ਪੇਪਰ ਪਹਿਲੇ ਹੀ ਲੀਕ ਹੋ ਜਾਏਗਾ ਤੇ ਉਹਨਾਂ ਨਾਲ ਬੜਾ ਵੱਡਾ ਧੋਖਾ, ਵਿਸ਼ਵਾਸਘਾਤ ਹੈਗਾ ਔਰ ਆਮ ਆਦਮੀ ਪਾਰਟੀ ਇਸ ਦਾ ਕੰਡੈਮ ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਜੋ ਨੀਟ ਦਾ ਐਗਜ਼ਾਮ ਹੈ ਦੁਬਾਰਾ ਹੋਏ ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲੇ, ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਨੂੰ ਅੱਛੇ ਮਾਰਕ ਮਿਲਣ ਔਰ ਉਹ ਆਪਣਾ ਭਵਿੱਖ ਬਣਾ ਸਕਣ। ਔਰ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨਾ ਇਹ ਬਹੁਤ ਹੀ ਮਾੜੀ ਗੱਲ ਹੈ। ਜਿਹੜੇ ਅਫੀਸਰ ਸਾਹਿਬਾਨ ਨੇ, ਜਿਹੜੇ ਅਫਸਰਾਂ ਨੇ, ਜਿਹੜੇ ਅਧਿਕਾਰੀਆਂ ਨੇ ਇਹ ਘਪਲਾ ਕਰਨ 'ਚ ਨਲਾਇਕੀ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਭਗਤ ਜੀ, ਤੁਹਾਡੀ ਵੀ ਪ੍ਰੀਖਿਆ ਹੈਗੀ ਹੈ, ਨਾਮਾਂਕਨ ਕਦੋਂ ਭਰਨ ਜਾ ਰਹੇ ਹੋ ਪਹਿਲਾਂ ਤਾਂ?
ਹੋਪਫੁਲੀ ਮੈਂ ਪਾਰਟੀ ਦੇ ਮੁਤਾਬਕ, ਜਿਵੇਂ ਪਾਰਟੀ ਮੈਨੂੰ ਹੁਕਮ ਕਰੇਗੀ, ਮੇਰਾ ਖਿਆਲ ਹੈ ਕਿ ਕੱਲ੍ਹ ਔਰ ਪਰਸੋਂ ਵਿੱਚ ਅਸੀਂ ਆਪਣੇ ਕਾਗਜ਼ ਫਾਈਲ ਕਰ ਦੇਵਾਂਗੇ।
ਦੋ ਦਿਨ ਦਾ ਸਮਾਂ ਰਹਿ ਗਿਆ ਵੈਸੇ ਤਾਂ।
ਪਾਰਟੀ ਦੀ ਸਲਾਹ ਦੇ ਨਾਲ ਔਰ ਪਾਰਟੀ ਦੇ ਨਾਲ ਲੈ ਕੇ ਅਸੀਂ ਅਫੀਸਰ ਜਮ੍ਹਾਂ ਕਰਾਵਾਂਗੇ। ਔਰ ਜੋ ਪੰਜਾਬ ਦੇ ਵਿੱਚ ਜੋ ਇਸ ਸਮੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ ਔਰ ਜਲੰਧਰ ਵੈਸਟ ਸੀਟ ਹੈ, ਭਾਰੀ ਬਹੁਮਤ ਨਾਲ ਜਿੱਤਾਂਗੇ। ਧੰਨਵਾਦ।
ਦੇ ਬੱਚੇ ਜਿੱਥੇ ਇੰਨੀ ਮਿਹਨਤ ਕਰਦੇ ਆ, ਉਹਨਾਂ ਦੇ ਪੇਰੈਂਟਸ ਸੈਕਰੀਫਾਈਸ ਕਰਦੇ ਆ, ਆਪਣੀਆਂ ਬਹੁਤ ਸਾਰੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਫਿਰ ਐਦਾਂ ਦੇ ਘੁਟਾਲੇ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ, ਆਮ ਘਰਾਂ ਦੇ ਬੱਚਿਆਂ ਨੂੰ ਪਿੱਛੇ ਕਰ ਦਿੰਦੇ ਆ, ਕਿਉਂਕਿ ਗਵਰਨਮੈਂਟ ਮੈਡੀਕਲ ਕਾਲਜ ਤੇ ਪ੍ਰਾਈਵੇਟ ਮੈਡੀਕਲ ਕਾਲਜ ਦੀਆਂ ਟਿਊਸ਼ਨ ਫੀਸਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਹੈ। ਸੋ ਤੁਸੀਂ ਸਭ ਨੇ ਦੇਖਿਆ ਹੈ ਤੁਸੀਂ ਆਪਾਂ ਦੇਖਿਆ ਰਿਜ਼ਲਟ ਕਿ ਸਤਾਹਠ ਬੱਚੇ ਉਹਨਾਂ ਦੇ ਜਿਨ੍ਹਾਂ ਦੇ ਮਾਰਕਸ ਸੱਤ ਸੌ ਵੀਹ ਦੇ ਵਿੱਚੋਂ ਸੱਤ ਸੌ ਵੀਹ ਆਏ ਆ। ਇਹ ਬੜਾ ਹੈਰਾਨੀਜਨਕ ਹੈਗਾ ਔਰ ਇੱਕ ਸੈਂਟਰ ਦੇ ਵਿੱਚ ਤਕਰੀਬਨ ਛੇ ਤੋਂ ਸੱਤ ਬੱਚਿਆਂ ਦੇ ਮਾਰਕਸ ਸਿਰਫ ਇੱਕ ਸੈਂਟਰ ਦੇ ਜਿਹੜੇ ਹੈਗੇ ਆ ਸੱਤ ਸੌ ਵੀਹ ਆਊਟ ਆਫ ਸੱਤ ਸੌ ਵੀਹ ਆਏ ਆ। ਸੋ ਤਿੰਨ ਜਿਹੜੇ ਬ- ਅ, ਬੰਦਿਆਂ ਦੀ ਅਰੈਸਟ ਹੋਈ ਹੈ ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ ਤੀਹ ਤੀਹ ਲੱਖ ਰੁਪਇਆ ਦੇ ਕੇ ਜਿਹੜਾ ਇਹ ਪੇਪਰ ਲੀਕ ਕਰਵਾਇਆ ਗਿਆ। ਔਰ ਸੁਪਰੀਮ ਕੋਰਟ ਦਾ ਵੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਕਿ ਅਗਰ ਇਸ ਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਅ, ਕੋਈ ਅ, ਘੁਟਾਲਾ ਹੋਇਆ ਜਾਂ ਉਹਦੇ ਵਿੱਚ ਕਮੀ ਪਾਈ ਗਈ ਤਾਂ ਇਹ ਜਿਹੜੀ ਪ੍ਰੀਖਿਆ ਹੈਗੀ ਹੈ ਇਹਨੂੰ ਕੈਂਸਲ ਕੀਤਾ ਜਾਏਗਾ। ਇਹਦੇ ਨਾਲ ਆਮ ਘਰਾਂ ਦੇ ਬੱਚਿਆਂ ਦਾ ਕੀ ਕਸੂਰ ਹੈ ਔਰ ਉਹਨਾਂ ਪੇਰੈਂਟਸ ਦਾ ਕੀ ਕਸੂਰ ਹੈ ਜਿਹੜੇ ਮਿਹਨਤ ਕਰਦੇ ਆ, ਆਪਣੇ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਆ ਔਰ ਬੱਚੇ ਦਿਨ ਰਾਤ ਅਠਾਰਾਂ ਅਠਾਰਾਂ ਘੰਟੇ ਪੜ੍ਹ ਕੇ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਆ, ਉਹਨਾਂ ਨੂੰ ਐਗਜ਼ਾਮ ਦੁਬਾਰਾ ਦੇਣਾ ਪਏਗਾ। ਔਰ ਸੈਂਟਰ ਦੇ ਵੱਲੋਂ ਇਹੋ ਜਿਹੀ ਜਿਹੜੀਆਂ ਇੰਪੋਰਟੈਂਟ ਐਗਜ਼ਾਮ ਹੁੰਦੇ ਆ ਨੀਟ ਦਾ।
ਸਰਕਾਰ ਦੇ ਖਿਲਾਫ ਜਲੰਧਰ 'ਚ ਵੱਡਾ protest.
ਦੇਖੋ, ਨੀਟ ਦਾ ਜਿਹੜਾ ਬਹੁਤ ਅੱਛਾ ਮਤਲਬ ਫਿਊਚਰ ਵਾਸਤੇ ਨੌਜਵਾਨ ਬੱਚਿਆਂ ਦੇ ਵਾਸਤੇ ਹੁੰਦਾ, ਖਾਸ ਕਰਕੇ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਆ ਨਾ, ਬਹੁਤ ਮਹਿੰਗੀ ਪੜ੍ਹਾਈ ਮੈਡੀਕਲ ਦੀ ਬੜੀ ਔਖੀ ਹੈ, ਤੋ ਇੱਥੇ ਤੱਕ ਪਹੁੰਚਣਾ ਬਹੁਤ ਔਖਾ ਹੁੰਦਾ। ਜੇ ਉਸ ਤੋਂ ਬਾਅਦ ਪਹੁੰਚਣ ਤੋਂ ਟੈਸਟ ਪਾਸ ਕਰ ਲੈਂਦੇ ਤਾਂ ਕਿਤੇ ਨਾ ਕਿਤੇ ਗੜਬੜ ਹੋ ਜਾਂਦੀ, ਫਿਰ ਲ- ਬੱਚਿਆਂ ਦੇ ਮਨ ਟੁੱਟ ਜਾਂਦੇ ਆ। ਮੇਰਾ ਤਾਂ ਮੰਨਣਾ ਇਹ ਹੈਗਾ ਕਿ ਜੋ ਇਹ- ਇਹਦੇ ਤੇ ਜਿੰਨਾ ਬੰਦਿਆਂ ਦੀ ਕੋਈ ਨੈਗਲੀਜੈਂਸੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਔਰ ਇਹ ਸਾਡਾ ਜਿਹੜਾ ਪਾਰਟੀ ਲੈਵਲ ਤੇ ਧਰਨੇ ਆ, ਇਹ ਜਾਰੀ ਰਹਿਣਗੇ, ਜੋ ਪਾਰਟੀ ਦਾ ਹੁਕਮ ਉਹਦਾ ਦੇਸ਼ ਵੱਲੋਂ।
ਇੱਥੇ ਪੰਜਾਬ ਦੇ ਵਿੱਚ ਧਰਨੇ ਕਿਹੜੇ ਲੱਗੇ ਜਾਣਗੇ?
ਕਾਫੀ ਜਗ੍ਹਾ ਤੇ ਲੱਗੇ ਹੈਗੇ, ਜਿੱਥੇ ਜਿੱਥੇ ਹੈ ਅਸੀਂ ਕੰਟੀਨਿਊ ਕਰਾਂਗੇ।
ਗੱਲ ਕਰੀਏ ਜਲੰਧਰ ਦੀ ਜਿਮਨੀ ਚੋਣ ਨੂੰ ਕਿੱਦਾਂ ਦੇਖਦੇ ਹੋ?
ਜਿਮਨੀ ਚੋਣ ਅ, ਠੀਕ ਹੈ ਜੀ, ਹਰ ਪਾਰਟੀ ਨੇ ਆਪਣਾ ਆਪਣਾ ਪ੍ਰਦਰਸ਼ਨ ਕਰਨਾ ਹੁੰਦਾ। ਅਸੀਂ ਲੋਕ ਵੀ ਆਪਣੀ ਮਿਹਨਤ ਕਰ ਰਹੇ, ਅਗਲੇ ਵੀ ਆਪਣੀ ਮਿਹਨਤ, ਜਨਤਾ ਨੇ ਫੈਸਲਾ ਲੈਣਾ।
protest ਕਰ ਰਹੇ ਹਾਂ। ਜਿਹੜਾ protest ਨੀਟ ਦਾ ਐਗਜ਼ਾਮ ਜਿਹੜਾ ਦੇਸ਼ ਦੇ ਲਗਭਗ ਪੱਚੀ ਲੱਖ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖੇਡਿਆ ਗਿਆ, ਔਰ ਇਹ ਜਿਹੜਾ ਘਟਾਲਾ ਇਹਦੇ ਵਿੱਚ ਬੀਜੇਪੀ ਦੇ ਕਈ ਵੱਡੇ ਪੋਲੀਟੀਕਲ ਬੰਦੇ, ਕਈ ਬਿਊਰੋਕਰੇਟ ਜਿਹੜੇ ਸ਼ਾਮਲ ਹੈ। ਔਰ ਮੈਂ ਮਤਲਬ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੀ ਮੰਗ ਹੈ ਵੀ ਇਸ ਘਟਾਲੇ ਦੇ ਵਿੱਚ ਜਿੰਨੇ ਲੋਕ ਦੋਸ਼ੀ ਹੈ ਉਹਨਾਂ ਸਭ ਨੂੰ ਮਤਲਬ ਜਿਹੜਾ ਉਹ ਜੇਲ੍ਹ ਦੇ ਵਿੱਚ ਘੱਲਿਆ ਜਾਵੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ ਔਰ ਇਹ ਨੀਟ ਦਾ ਐਗਜ਼ਾਮ ਜਿਹੜਾ ਉਹ ਦੁਬਾਰਾ ਲਿਆ ਜਾਵੇ ਔਰ ਕਿਸੇ ਵੀ ਬੰਦੇ ਨੂੰ ਬਖਸ਼ਿਆ ਨਾ ਜਾਵੇ। ਜਿੱਦਾਂ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ ਕੁਝ ਲੋਕ ਜਿਨ੍ਹਾਂ ਨੇ ਪੇਪਰ ਲੀਕ ਕੀਤਾ ਸੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ, ਬਾਕੀ ਵੀ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਸਭ ਨੂੰ ਕੀਤਾ ਜਾਵੇ, ਕਿਉਂਕਿ ਇਹ ਦੇਸ਼ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡਾ ਐਜੂਕੇਸ਼ਨ ਘੁਟਾਲਾ, ਇਹਦੇ ਕਿਸੇ ਵੀ ਦੋਸ਼ੀ ਨੂੰ ਜਿਹੜਾ ਉਹ ਬਖਸ਼ਣਾ ਨਹੀਂ ਚਾਹੀਦਾ। ਇਹ ਸਾਡੀ
ਧਾਲੀਵਾਲ ਧਾਲੀਵਾਲ ਸਾਹਿਬ, ਜਲੰਧਰ ਦੇ ਵਿੱਚ ਜਿਮਨੀ ਚੋਣਾਂ ਦੀ ਕਿਹੜੀਆਂ ਤਿਆਰੀਆਂ ਤੁਹਾਡੇ ਵੱਲੋਂ ਪੂਰੀਆਂ ਕੀਤੀਆਂ?
ਪੂਰੀ ਸਾਡੇ ਉਮੀਦਵਾਰ ਭਗਤ ਸਾਹਿਬ ਆ ਗਏ। ਅਸੀਂ ਦੋ ਤਿੰਨ ਦਿਨ ਤੋਂ ਮਤਲਬ ਜਿਹੜੀ ਆ ਰਹੇ ਮੈਦਾਨ ਦੇ ਵਿੱਚ ਔਰ ਅਸੀਂ ਜਿੱਤਾਂਗੇ ਔਰ ਬੀਜੇਪੀ ਨੂੰ, ਕਾਂਗਰਸ ਨੂੰ ਜਿਹੜਾ ਪੂਰੀ ਲੱਕ ਤੋੜ ਵੀ ਹਾਰ ਦਿਆਂਗੇ।
ਤੁਹਾਡੇ ਤੁਹਾਡੇ ਸਾਥੀ ਰਹੇ ਸ਼ੀਤਲ ਅੰਗੁਰਾਲ ਕਹਿ ਰਹੇ ਨੇ ਕਿ ਅਹ, ਮਹਿੰਦਰ ਭਗਤ ਨੂੰ ਟਿਕਟ ਖਰੀਦੀ ਹੈ ਉਹਨਾਂ ਨੇ ਪੈਸੇ।
ਸ਼ੀਤਲ ਅੰਗੁਰਾਲ ਦਾ ਕਹਿਣਾ, ਕਰੋੜਾਂ ਰੁਪਏ ਦੀ ਕਿਹੜੀ ਹੈ, ਕਰੋੜਾਂ ਰੁਪਏ।
ਸੀਤਲ ਅੰਗੁਰਾਲ ਦੀ ਕਿਹੜੀ ਗੱਲ ਹੈ ਜੀ, ਛੱਡੋ, ਹੋਰ ਕਿਸੇ ਬੰਦੇ ਦਾ ਨਾਂ ਲਓ, ਹੋਰ ਦੱਸੋ।
ਤੁਹਾਡਾ ਹੀ ਸਾਥੀ ਰਹੇ ਨੇ ਨਿਰਪੱਖ।
ਉਹ ਛੱਡੋ ਜੀ ਪਤਾ, ਇਦਾਂ ਦੇ ਸਾਥੀ ਕਈ ਆ ਜਾਂਦੇ ਪਾਰਟੀ 'ਚ, ਕਈ ਚੱਲ ਜਾਂਦੇ।
ਤੁਹਾਡੇ ਹੀ ਸਾਥੀ ਦੇ ਉਹ ਕਹਿੰਦੇ ਨੇ ਕੋਈ ਉਹ ਕਹਿੰਦੇ ਨੇ ਕੋਈ ਵੀ ਕੰਮ ਕਰਵਾਉਣਾ ਹੁੰਦਾ ਸੀ, ਪਹਿਲੇ ਦਿੱਲੀ ਤੋਂ ਹਾਈ ਕਮਾਂਡ ਤੋਂ ਪਤਾ।
ਛੱਡੋ। ਦਿੱਲੀ ਪਾਰਟੀ ਕਿਹਦੀ ਕਿਹਦੀ ਦੀ ਹਾਈ ਕਮਾਂਡ? ਬੀਜੇਪੀ ਦੀ ਹਾਈ ਕਮਾਂਡ ਹੈ ਨਹੀਂ ਕਿ ਕਾਂਗਰਸ ਦੀ ਹਾਈ ਕਮਾਂਡ ਹੈ ਨਹੀਂ?
ਰੋਕ ਜਾ।
ਹਰ ਪਾਰਟੀ ਦੀ ਹਾਈ ਕਮਾਂਡ ਹੈ। ਸਾਡੀ ਸਾਡੀ ਪਾਰਟੀ ਦੀ ਹਾਈ ਕਮਾਂਡ ਦਿੱਲੀ 'ਚ ਹੈ, ਇਹ 'ਚ ਕਿਹੜੀ ਗੱਲ ਹੈ? ਕੋਈ ਦੋ ਰਾਏ ਥੋੜ੍ਹੀ।